ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਪਾਲ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਪੰਜ ਪਸ਼ੂ ਤੁਹਾਨੂੰ ਵਿਖਾਉਣੇ ਆ, ਜਿਨ੍ਹਾਂ ਦੇ ਵਿੱਚ ਇੱਕ ਆ ਮੋਹਰਾ ਝੋਟੀ ਤਾਜੀ ਸੂਈ ਤੁਹਾਨੂੰ ਦਿਖਾਉਣੀ ਹੈ, ਇੱਕ ਆ ਨੀਲੀ ਬੂਰੀ ਤੁਹਾਨੂੰ ਤਾਜੀ ਸੂਈ ਦਿਖਾਵਾਂਗੇ, ਇੱਕ ਤੋਕੜ ਗੱਭਣ ਮੱਝ ਤੇ ਦੋ ਗਾਵਾਂ ਤੁਹਾਨੂੰ ਦਿਖਾਉਣੀਆਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਰੁਪਈ, ਤੁਸੀਂ ਸੁਣਾਓ?
ਚਲੋ ਵਧੀਆ ਚਾਹੀਦਾ ਜੇ।
ਵਧੀਆ ਜੀ।
ਵੇਖ ਗਿਆ ਮਾਲ ਉਦਣ ਵਾਲਾ ਫਿਰ?
ਮਾਲ ਰੁਪਈ ਉਹ ਅੱਧੇ ਘੰਟੇ ਚ ਵੇਚ ਗਿਆ ਸੀ ਤੇ ਮੁੜ ਕੇ ਆਪਣੇ ਮੁਕਤਸਰੋਂ ਆਏ ਸੀ ਬੰਦੇ, ਉਹਨਾਂ ਪੰਜ ਮੱਝਾਂ ਰੁਪਈਏ ਖੜੀਆਂ ਆਪਣੇ ਕੋਲੋਂ।
ਠੀਕ ਆ। ਅੱਛਾ। ਅੱਛਾ, ਇੱਥੇ ਆ ਕੇ ਚਵਾਈ ਕਰਕੇ।
ਹਾਂਜੀ ਹਾਂਜੀ। ਇੱਥੇ ਮੈਂ ਤਸੱਲੀ ਕਰਕੇ ਰੁਪਈਏ ਦੇਈਦੀ ਆ ਤੇ।
ਅੱਛਾ, ਇਹ ਉਹ ਚੀਜ਼ ਦਾ ਵਾਧਾ ਕਿ ਇੱਥੇ ਆ ਕੇ ਚਵਾਈ ਕਰਕੇ ਖੜੋ ਹਨਾ।
ਹਾਂਜੀ ਹਾਂਜੀ। ਪੰਜ, ਹਾਂਜੀ ਹਾਂਜੀ, ਤੇ ਪੰਜ ਮੱਝਾਂ ਫੇਰ ਮੰਗਣ ਡਏ ਆ।
ਠੀਕ ਆ ਜੀ।
ਹਾਂਜੀ ਹਾਂਜੀ।
ਚਲੋ ਨਾਮ ਦੱਸ ਦੇ ਕਰੀ ਆਪਣਾ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ, ਅਜਨਾਲਾ।
ਹਾਂਜੀ। ਤੇ ਫੋਨ ਨੰਬਰ ਬੋਲ ਦੇ ਇੱਕ।
ਫੋਨ ਨੰਬਰ ਨੜਿਨਵੇਂ ਇੱਕ ਪੰਤਾਲੀ ਚੁਰਾਨਵੇਂ ਨੌ ਪੰਜੀ।
ਠੀਕ ਹੈ। ਤੇ ਇੱਕ ਆ ਨੀਲੀ ਬੂਰੀ ਵੀ ਲੈਣ ਤੀ ਯਾਰ ਕੇ।
ਹਾਂਜੀ। ਲੀਲੀ ਬੂਰੀ ਹਰਪ੍ਰੀਤ ਡਿਮਾਂਡ ਬੜੀ ਸੀ ਲੀਲੀ ਬੂਰੀ, ਫਿਰ ਬੜੇ ਹਾਂ ਬੇਲੀਆਂ ਅੱਖਾਂ।
ਅੱਛਾ, ਬਿੱਲੀਆਂ ਅੱਖਾਂ ਵਾਲੀ, ਖਾਸ ਕਰਕੇ ਬਿੱਲੀਆਂ ਅੱਖਾਂ ਵਾਲੀ ਬੜੀ ਘੱਟ ਲੱਭਦੀ ਹੈ। ਦੋਵੇਂ ਅੱਖਾਂ ਜਿਹੜੀਆਂ ਦੀਆਂ ਬਿੱਲੀਆਂ, ਸਾਰੀਆਂ ਨਿਸ਼ਾਨੀਆਂ ਪੂਰੀਆਂ, ਅਗਲੇ ਪੈਰ ਵੀ ਚਿੱਟੇ ਤੇ ਪਿਛਲੇ ਵੀ ਚਿੱਟੇ, ਤੇ ਹੱਥਾਂ ਵੀ ਇਹਦੇ ਦੇਖ ਸਕਦੇ ਲਾਗੇ ਤੋਂ।
ਹਾਂਜੀ।
ਤੇ ਇਹਦਾ ਬੱਚਾ ਕਿਹੜਾ ਜੀ ਵੀਰ ਜੀ?
ਆ ਕੱਟਾ ਹਰਪ੍ਰੀਤ ਜੀ।
ਬੂਰਾ ਕੱਟਾ ਜਿਹੜਾ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਕਿੰਨਾ ਚਿਰ ਹੋਇਆ ਇਹਨੇ ਸੂਈ ਨੂੰ?
ਅੱਜ ਹਰਪ੍ਰੀਤ ਜੀ ਇਹਨੂੰ ਆ ਬੱਚਾ ਜੋ ਮੈਂ ਸੱਤ ਅੱਠ ਦਿਨ ਹੋ ਗਏ ਜੀ।
ਤੇ ਦੁੱਧ ਕਿੰਨਾ ਜੀ ਇਹਦੇ ਕੋਲ?
ਦੁੱਧ ਹਰਪ੍ਰੀਤ ਜਿਹੜਾ ਮੌਕੇ ਤੇ ਮਨਾ ਦੇਣਾ ਨਾ, ਗਿਆਰਾਂ ਬਾਰਾਂ ਕਿਲੋ ਤਿਆਰ ਜੇ।
ਹਾਂਜੀ,
ਮੈਂ ਨਾ ਦੋ ਡੰਗ ਜਿੱਦਾਂ ਮਰਜ਼ੀ ਵੀਰ ਭਰਾ ਮੇਰੇ ਘਰ ਆਣ ਕੇ ਚੋਵੇ।
ਤਿਆਰ ਬਿਲਕੁਲ। ਕਿੰਨਾ ਕੁ ਚਵਾਈ ਜਾਊਗੀ ਆ?
ਦੁੱਧ ਹਰਪ੍ਰੀਤ ਜੀ ਮੇਰੇ ਖਿਆਲ ਨਾਲ ਜੇ ਕੋਈ ਸੇਵਾ ਵਾਲਾ ਲੈ ਗਿਆ ਤਾਂ ਚੌਦਾਂ ਪੰਦਰਾਂ ਕਿਲੋ ਪਾ ਦੂਗੇ।
ਤੋਰੋ ਹੈ ਕਰੀ ਨੂੰ। ਚਲੋ ਮੌਕੇ ਤੇ ਜਿਹੜਾ ਗਿਆਰਾਂ ਕੁ ਦੇ ਲਾਗੇ ਬੰਨੇ ਜਿਹੜਾ ਤਿਆਰ ਦੱਸਦੇ ਆ, ਬਾਕੀ ਉਹ ਤੁਸੀਂ ਆਪਣੀ ਚਵਾਈ ਆਪ ਕਰਕੇ ਖੜਨੀ ਆ।
ਹਾਂਜੀ ਹਾਂਜੀ।
ਤੇ ਕਿੰਨੇ ਚ ਪਹੁੰਚ ਕਰਨੀ ਵੀਰ ਜੀ ਇਹਦੀ ਫਿਰ ਆਪਾਂ?
ਹਰਪ੍ਰੀਤ ਜਿੱਦਾਂ ਦੀ ਜਾਤ ਨਸਲ ਆ, ਇਹ ਲੱਭਦੀ ਘੱਟ ਆ।
ਹਾਂਜੀ। ਹਾਂਜੀ।
ਇਹਦਾ ਪਚਾਸੀ ਹਜ਼ਾਰ ਨਾ ਕਰ ਲਈਏ।
ਨਹੀਂ, ਫਿਰ ਥੋੜਾ ਵੱਧ ਜੇ ਪਚਾਸੀ ਹਜ਼ਾਰ।
ਹਾਂਜੀ। ਇਹ ਹਰਪ੍ਰੀਤ ਜੀ ਹਾਂ ਨਾ ਜਿਹੜੀ ਆ ਨਾ ਪੂਰੇ ਸੱਤਰ ਦੀ ਦੇ ਦਾਂਗੇ, ਪਹੁੰਚ ਕਰ ਦਾਂਗੇ, ਕਰ ਦਾਂਗੇ ਰੁਪਏ।
ਸੱਤਰ ਚ ਪਹੁੰਚ, ਸੌ ਕਿਲੋਮੀਟਰ ਤੱਕ। ਠੀਕ ਹੈ ਜੀ।
ਹਾਂਜੀ।
ਹੁਣ ਇੱਕ ਆ ਮੋਹਰਾ ਝੋਟੀ ਤੁਹਾਨੂੰ ਦਿਖਾਉਣੀ ਹੈ। ਕਾਫੀ ਪਿਆਰਾ ਸਿੰਗ ਹੈ ਜਿਹੜਾ ਇਹਦਾ, ਸੋਹਣੀ ਝੋਟੀ ਆ ਤੇ ਥਣ ਵੀ ਇਹਦੇ ਵੀ ਲਾਗੇ ਤੋਂ ਦੇਖ ਸਕਦੇ ਜੇ।
ਨਾ ਦੇਖ ਸਕਦੇ ਜੀ। ਕਿੰਨਾ ਚਿਰ ਹੋ ਗਿਆ ਵੀਰ ਜੀ ਇਹਨਾਂ ਸੂਈ ਨੂੰ?
ਇਹਨੂੰ ਸੂਈ ਨੂੰ ਅਜੇ ਮੇਰਾ ਪੰਦਰਾਂ ਵੀਹ ਦਿਨ ਹੋ ਗਏ ਹਰਪ੍ਰੀਤ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਜੀ?
ਦੁੱਧ ਹਰਪ੍ਰੀਤ ਜੀ ਇਹਦੇ ਥੱਲੇ ਹੈਗਾ ਸੀ ਪੰਦਰਾਂ ਸੋਲਾਂ ਕਿਲੋ, ਤੇ ਆਪਣੇ ਕੋਲ ਆਣ ਕੇ ਘਟ ਗਈ ਆ।
ਅੱਛਾ ਅੱਛਾ,
ਹੁਣ ਹੋ ਜੇ ਗਿਆਰਾਂ ਹੋ ਜੇ ਬਾਰਾਂ ਜੇ ਤਿਆਰ ਜੇ। ਪਹਿਲਾ ਸੂਆ, ਮੂੰਹ ਚਾਰ ਦੰਦ ਜੇ ਜੇ।
ਤਿਆਰ ਹੈ। ਤੋਰੋ ਹਾਂ ਫਿਰ ਇਹਨੂੰ ਇੱਕ ਵਾਰੀ। ਗਿਆਰਾਂ ਬਾਰਾਂ ਲੀਟਰ ਜਿਹੜਾ ਇਹਦੇ ਕੋਲ ਵੀ ਕਹਿੰਦੇ ਕਿ ਤਿਆਰ ਆ। ਬਾਕੀ ਅੱਗੇ ਤੁਸੀਂ ਆਪਣੀ ਚਵਾਈ ਕਰਕੇ ਖੜਨ।
ਹਰਪ੍ਰੀਤ ਕੋਈ ਸੇਵਾ ਵਾਲਾ ਲੈ ਗਿਆ, ਦੁੱਧ ਪੰਦਰਾਂ ਸੋਲਾਂ ਕਿਲੋ ਭਰ ਦੇਣਾ ਝੋਟੀ ਨੇ।
ਸੋਹਣੀ ਝੋਟੀ ਆ, ਚੰਗੇ ਕੱਦ ਕਾਠ ਵਾਲੀ ਆ, ਫੱਬਦੀ ਆ ਝੋਟੀ ਜਿਹੜੀ। ਬਾਕੀ ਥੱਲੇ ਪੂਰੀ ਸਫਾਈ ਤੇ ਜੇ ਸਵੇਰੋ ਸਵੇਰ ਦਾ ਟਾਈਮ ਹੈ, ਧੁੰਦ ਧੁੰਦ ਆਪਾਂ ਦੇਖ ਸਕਦੇ ਹਾਂ ਪਈ ਆ ਬਾਹਰ। ਅਜੇ ਚਵਾਈ ਜਿਹੜੀ ਹੋਣ ਵਾਲੀ ਆ। ਉਸ ਤਰ੍ਹਾਂ ਜਿਹੜੀ ਕੱਦ ਕਾਠ ਦੀ ਪਿੱਠ ਪੁੜੇ ਦੀ ਜਿਹੜੀ ਚੰਗੀ ਆ। ਬਾਕੀ ਜਿਹੜੀਆਂ ਸੂਈਆਂ ਸਵਾਈਆਂ ਵਾ, ਸਾਰੇ ਵੀਰਾਂ ਨੂੰ ਬੇਨਤੀ ਇਹੀ ਆ ਕਿ ਆਪਣੀ ਚਵਾਈ ਕਰਕੇ ਖੜੋ। ਤੇ ਇਹਦਾ ਵਿੱਚ ਕੀ ਰੱਖਣਾ ਫਿਰ ਮੁੱਲ ਆਪਾਂ?
ਹਰਪ੍ਰੀਤ ਜੀ, ਤੁਹਾਡੇ ਵੀਡੀਓ ਤੇ ਇਹਨਾਂ ਦਾ ਲੋਕੀ ਹੁਣ ਡੇਢ ਡੇਢ ਲੱਖ ਮੰਗਣ ਡਏ ਆ, ਆਪਾਂ ਇੱਕ ਤੀਹ ਨਾ ਮੰਗ ਲਈਏ।
ਅੱਛਾ, ਜ਼ਿਆਦਾ ਹੀ ਧੱਕਾ ਕਰੀ ਜਾਂਦੇ ਤੁਸੀਂ ਤੇ ਅੱਜ।
ਨਹੀਂ, ਝੋਟੀ ਚੰਗੀ ਹਰਪ੍ਰੀਤ, ਝੋਟੀ ਵੇਖੋ, ਜੇ ਨਹੀਂ ਚੰਗੀ ਫਿਰ ਦੱਸੋ।
ਕਿੰਨੇ ਦੀ ਜੈਸ ਨੂੰ ਦੱਸੀਏ ਫਿਰ, ਕਿੰਨੇ ਦੀ ਦੇਣੀ ਹੈ?
ਤੁਸੀਂ ਦੱਸ ਦਿਓ, ਤੁਸੀਂ ਦੱਸ ਦਿਓ ਜਿੰਨੇ ਘਟਾਉਣਾ ਘਟਾ ਦਿਓ।
ਪਹੁੰਚ ਕਰਨੀ ਕਿੰਨੇ ਦੀ?
ਚੱਲ ਇੱਕ ਦਸ ਦੀ ਕਰ ਦਿੰਦੇ,
ਵਿੱਚ ਹੋਰ ਹੋ ਜੂ ਮਾਨਤਨ, ਕਿੰਨਾ ਕਰ ਦਈਏ?
ਤੁਸੀਂ ਕਰਨਾ ਤੇ ਕਰ ਦਿਓ। ਹਰਪ੍ਰੀਤ ਜੀ, ਪੂਰੇ ਲੱਖ ਦੀ ਦੇ ਦਾਂਗੇ।
ਅੱਛਾ, ਸੌ ਕਿਲੋਮੀਟਰ ਤੱਕ ਪਹੁੰਚ।
ਹਾਂਜੀ, ਸੌ ਕਿਲੋਮੀਟਰ ਤੱਕ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਇੱਕ ਹੋਰ ਆ ਤੋਕੜ ਗੱਭਣ ਜੇ,
ਤੋਕੜ ਕੱਪਣਾ ਹਰਪ੍ਰੀਤ ਜੀ, ਸਾਢੇ ਛੇ ਮਹੀਨੇ ਹਰਪ੍ਰੀਤ ਚੈੱਕ ਪਾਸ ਜੇ।
ਕਿੰਨੇ ਚਿਰ ਦੀ ਚੈੱਕ ਪਾਸ 'ਚ? ਸਾਢੇ ਛੇ ਮਹੀਨੇ ਚੈੱਕ ਪਾਸ ਹੈ।
ਹਾਂਜੀ ਹਾਂਜੀ।
ਦੁੱਧ ਕਿੰਨਾ ਜੀ ਇਹਦੇ ਕੋਲ?
ਦੁੱਧ ਰੁਪਈਏ ਥੱਲੇ ਛੇ ਕਿਲੋ ਤਿਆਰ ਜੇ।
ਤੋਰੋ ਹਾਂ ਫਿਰ ਇਹਨੂੰ। ਮਿਲਦੀ ਕਿੱਦਾਂ ਜੀ?
ਯਾਰ ਵੀ ਪਹਾੜੇ ਤੇ
ਹੋਰ ਕੇ ਦਿਖਾ ਦਈਏ ਤੁਹਾਨੂੰ ਇਹ ਵੀ। ਸਾਢੇ ਛੇ ਮਹੀਨਿਆਂ ਦੀ ਗੱਭਣ ਦੱਸਦੇ ਆ ਤੇ ਛੇ ਕਿਲੋ ਹੀ ਦੁੱਧ ਆ ਜਿਹੜਾ ਇਹਦੇ ਕੋਲ। ਪਿੱਠ ਪੁੜੇ ਦੀ ਇਹ ਵੀ ਕਾਫੀ ਚੜਾਈ 'ਚ ਆ। ਦੁੱਧ ਵਾਲੀਆਂ ਨਿਸ਼ਾਨੀਆਂ ਜਿਹੜੀਆਂ ਚੰਗੀਆਂ ਇਹਦੇ। ਬਾਕੀ ਸਾਰੀਆਂ ਹੀ ਅੱਜ ਸੂਈਆਂ ਸਵਾਈਆਂ ਵਾ, ਸਾਰੀਆਂ ਆਪਣੀਆਂ ਚਵਾਈ ਕਰਕੇ ਆਪਣੀ ਪਸੰਦ ਕਰਕੇ ਤਸੱਲੀ ਕਰਕੇ ਖੜੋ। ਤੇ ਇਹਦੇ ਵਿੱਚ ਕਿੰਨੇ 'ਚ ਪਹੁੰਚ ਕਰਨੀ ਫਿਰ ਆਪਾਂ?
ਇਹਦਾ ਨਿੱਕਾ ਜਿਹਾ ਮੁੱਲ ਹਰਪ੍ਰੀਤ ਜੀ, ਇਹਦੀ ਪਚਵੰਜਾ 'ਚ ਪਹੁੰਚ ਕਰ ਦਾਂਗੇ,
ਕਿੰਨਾ? ਅੱਛਾ, ਪਚਵੰਜਾ ਹਜ਼ਾਰ 'ਚ ਪਹੁੰਚ ਕਰ ਦੋਗੇ, ਬਾਕੀ ਮਾਨਤਾਨ ਮੌਕੇ ਤੇ ਹੋ ਜਾਊਗਾ।
ਕਰ ਦਾਂਗੇ ਰੁਪਈਏ, ਹੋ ਜੂਗਾ ਰੁਪਈਏ ਜੀ।
ਤੇ ਹੁਣ ਇੱਕ ਆ, ਇਹ ਵੀ ਸੂਈ ਸਵਾਈ ਆ, ਮਗਰ ਵੱਛੀ।
ਸੂਈ ਸਵਾਈ ਰੁਪਈਏ ਜੀ, ਮਗਰ ਬੱਚੀ ਬੜੇ ਟੌਪ ਦੀ ਰੁਪਈਏ ਜੀ, ਟੀਕਾ ਬੜਾ ਵਧੀਆ ਭਰਾਇਆ ਵੀਰ ਉਹਨਾਂ ਨੇ।
ਠੀਕ ਆ।
ਆ ਪਹਿਲਾ ਸੂਆ ਜੀ।
ਤੇ ਕਿੰਨਾ ਚਿਰ ਹੋਇਆ ਸੂਈ ਨੂੰ?
ਸੂਈ ਨੂੰ ਰੁਪਈਏ ਨੂੰ ਕੋਈ ਪੰਦਰਾਂ ਸੋਲਾਂ ਦਿਨ ਹੋ ਗਏ ਸੂਈ ਨੂੰ।
ਤੇ ਦੁੱਧ ਕਿੰਨਾ ਜੀ ਇਹਦੇ ਕੋਲ?
ਦੁੱਧ ਜੀ ਤੇਰਾਂ ਜੇ ਚੌਦਾਂ ਜੀ ਨਾ ਤਿਆਰ ਜੀ।
ਤੋਰੋ ਹਾਂ ਫਿਰ ਇਹਨੂੰ।
ਥੋੜਾ ਡਰਦੀ ਡਰਦੀ ਜੀ ਆ।
ਡਰਦੀ ਡਰਦੀ ਆ ਨਾ ਚੋਣ ਨੂੰ ਕਾਲੀ ਗੁਲੀ ਪਈ। ਆਲ ਮੱਛੀ ਹਰਪ੍ਰੀਤ ਜੀ।
ਉਹ ਜਿਹੜੀ ਇਹਦੀ ਮਗਰ ਵੱਛੀ ਆ, ਵੱਛੀ ਵੀ ਕਾਫੀ ਪਿਆਰੀ ਆ।
ਹਾਂਜੀ ਹਾਂਜੀ।
ਲੈ ਜਾ ਵੀਰ ਜੀ ਇਹਨੂੰ ਬੰਦ ਇੱਕ ਵਾਰੀ। ਆਹ ਜਿਹੜੀ ਵੱਛੀ ਦੇਖ ਸਕਦੇ ਕਾਫੀ ਪਿਆਰੀ ਆ ਜਿਹੜੀ ਮਗਰ ਚੰਗੇ ਟੀਕੇ ਦੀ ਵੱਛੀ ਆ। ਤੇਰਾਂ ਕੁ ਦੇ ਲਾਗੇ ਬੰਨੇ ਦੁੱਧ ਜਿਹੜਾ ਇਹਦੇ ਕੋਲ ਤਿਆਰ ਦੱਸਦੇ। ਕੰਪੈਕਟ ਜਿਹਾ ਹਵਾਨਾ ਜਿਹੜਾ ਇਹਦਾ, ਤੇ ਥਣ ਵੀ ਇਹਦੇ ਤੁਹਾਨੂੰ ਲਾਗੇ ਤੋਂ ਦਿਖਾ ਦਈਏ। ਥੋੜਾ ਡਰਦੀ ਆ ਸਾਡੇ ਤੋਂ। ਹਾਂ ਦੇਖ ਸਕਦੇ ਜੀ, ਇੱਕੋ ਜਿਹੇ ਗੈਪ ਤੇ ਇੱਕੋ ਜਿਹੇ ਥਣ ਆ, ਬਾਕੀ ਪਸਮਾ ਕੇ ਥਣ ਵਧੀਆ ਕਰੂਗੀ। ਤੇ ਇਹਦੇ ਕਿੰਨੇ ਚ ਪਹੁੰਚ ਕਰਨੀ ਵੀਰ ਜੀ ਫਿਰ?
ਇਹਦੇ ਹਰ ਵੀ ਫੋਨ ਤੇ ਕਰ ਲਾਂਗੇ, ਫੋਨ ਤੇ ਕਰਾਂਗੇ ਜੀ।
ਅੱਛਾ, ਇਹਦੇ ਫੋਨ ਤੇ ਕਰਨੀ ਹੈ। ਤੇ ਕਾਹ ਜੇ ਬੱਚਾ ਮਰ ਗਿਆ ਇਹਦਾ?
ਇਹ ਕਾਰ ਵੀ ਜੀ ਬੱਚਾ ਰਾਤ ਦਾ ਮਰ ਗਿਆ ਰੁਪਏ ਜੀ।
ਠੀਕ ਆ। ਕਿੰਨਾ ਕੁ ਚਿਰ ਹੋਇਆ ਇਹਨਾਂ ਸੂਈ ਨੂੰ?
ਇਹਨੂੰ ਹਰ ਵੀ ਉਹ ਗਿੱਲਾ ਨਾੜੂ ਅਜੇ ਪੰਜ ਛੇ ਦਿਨ ਹੋਏ ਸੂਈ ਨੂੰ।
ਠੀਕ ਆ।
ਹਾਂਜੀ ਹਾਂਜੀ।
ਤੇ ਦੁੱਧ ਕਿੰਨਾ ਇਹਦੇ ਕੋਲ?
ਅਜੇ ਦੁੱਧ ਹਰ ਵੀ ਛੇ ਸੱਤ ਕਿਲੋ ਹੀ ਹੈ।
ਅੱਛਾ, ਇਹ ਆ ਕਿ ਚਲੋ ਘਰ ਦਾ ਚਾਹ ਪਾਣੀ ਦਾ ਵਧੀਆ ਸਾਰੀ ਜਾਓਗੇ।
ਹਾਂਜੀ। ਵਧੀਆ ਕੋਈ ਸਾਂਭ ਵਾਲਾ ਲੈ ਗਿਆ ਤੇ ਵਧੀਆ ਅੱਠ ਨੌ ਕਿਲੋ ਦੁੱਧ ਕਰ ਦੂਗੀ।
ਤੋਰਦੀ ਇਹਨਾਂ ਵੀ ਇੱਕ ਵਾਰੀ ਫਿਰ। ਉਹ ਬੱਚਾ ਜੀ ਇਹਦਾ, ਬੱਚਾ ਜਿਹੜਾ ਇਹਦਾ ਮਰ ਗਿਆ, ਤਾਜ਼ਾ ਹੀ ਆ ਬੱਚਾ ਉਤਰਾ। ਛੇ ਕੁ ਕਿੱਲੋ ਦੇ ਲਾਗੇ ਬੰਨੇ ਜਿਹੜਾ ਦੁੱਧ ਕਹਿੰਦੇ ਕਿ ਇਹਦੇ ਕੋਲ ਹੈਗਾ। ਤੇ ਇਹਦਾ ਮੁੱਲ ਵੀਰ ਜੀ ਫਿਰ
ਇਹ ਵੀ ਪੰਦਰਾਂ ਹਜ਼ਾਰ ਦੀ ਦੇ ਦਾਂਗੇ।
ਪਹੁੰਚ ਵਿੱਚ ਕਿ ਬਿਨਾਂ?
ਨਹੀਂ, ਪਹੁੰਚ ਨਹੀਂ ਵਿੱਚ ਰੁਪਏ ਜੀ, ਇਹ ਪਹੁੰਚ ਤਾਂ ਫਿਰ ਆਏ ਆ।
ਅੱਛਾ, ਇਹ ਪਹੁੰਚ ਤੋਂ ਬਿਨਾਂ ਹੀ ਆ। ਠੀਕ ਆ।
ਚੌਦਾਂ ਦੀ ਦੇ ਦਾਂਗੇ ਰੁਪਈਏ। ਹਾਂ ਨਾ ਦੇ ਦਾਂਗੇ।
ਚਲੋ ਚੌਦਾਂ ਹਜ਼ਾਰ ਦੀ ਦੇ ਦੋਗੇ ਕਿ?
ਹੈਗੀ ਮੰਨ ਲਓ ਵੀ ਥੋੜੇ ਦਿਨ ਹੋਏ ਸੋਈ, ਕੋਈ ਸਾਂਭ ਵਾਲਾ ਲੈ ਕੇ ਅੱਠ ਨੌ ਕਿਲੋ ਦੁੱਧ ਰੁਪਈਏ ਦੇਈ ਜਾਣਾ ਇਹਨੇ।
ਠੀਕ ਹੈ ਜੀ।
ਠੀਕ ਹੈ ਰੁਪਈਏ ਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਇਹ ਉਹ ਬੇਨਤੀ ਹੈ ਰੁਪਈਏ, ਸੂਈਆਂ ਸਵਾਈਆਂ ਆਪਣੇ ਇੱਥੇ ਚਵਾਈ ਪਾਸ ਕਰਕੇ ਖੜੋ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਠੀਕ।
ਸਾਰੀਆਂ ਹੀ ਸੂਈਆਂ ਸਵਾਈਆਂ ਵਾ, ਇੱਥੇ ਆਓ ਆਪਣੀ ਤਸੱਲੀ ਕਰਕੇ, ਚੁਆਈ ਕਰਕੇ, ਆਪਣੀ ਪਸੰਦ ਕਰਕੇ, ਪਾਸ ਕਰਕੇ ਫਿਰ ਖੜੋ। ਪਸੰਦ ਹੋਵੇ ਤੇ ਲੈ ਜਾਓ, ਨਹੀਂ ਪਸੰਦ ਹੋਵੇ ਤੇ ਇੱਥੇ ਰਹਿਣ ਦਿਓ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।